ਹੁਣ ਕਿਹੜੇ ਵੇਲੇ ਐਂਬੂਲੈਂਸ ਸੱਦਣੀ ਪੈ ਜੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਮੀਂਹ ਨੇ ਬਹੁਤ ਬੁਰਾ ਹਾਲ ਕੀਤਾ ਤੇ ਕੋਲੇ ਕੁਛ ਵੀ ਨਹੀਂ ਹੈਗਾ ਖਾਣ ਪੀਣ ਨੂੰ, ਹਨਾ? ਜਿਹੜਾ ਕਰਦੇ ਆ ਉਹੀ ਖਾਂਦੇ ਆ ਭਰਾਵੋ। ਆਹ ਦੇਖੋ ਛੱਤ, ਇਹ ਆਹ ਸੁੱਕੀ ਆ ਕੰਧ ਦੇਖੋ, ਆਹ ਕੰਧ ਦੇਖੋ ਕਿਵੇਂ। ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨੀਆਂ ਜਿਹੀਆਂ ਵੀਡੀਓ ਸ਼ੇਅਰ ਕਰਿਆ ਕਰੋ ਯਾਰ। ਆਹ ਦੇਖ ਲਓ ਸਮਾਨ, ਆਹ ਬੈੱਡ ਦੇਖ ਲਓ ਕਿਵੇਂ ਸਾਡਾ ਤਾਹਾਂ ਲਾਇਆ ਪਿਆ ਗਾ। ਆਹ ਦੇਖ ਲਓ ਤੇ ਆਹ ਗੱਦੇ ਦੇਖ ਲਓ, ਆਹ ਪੇਟੀਆਂ ਦਾ ਬੁਰਾ ਹਾਲ, ਠੀਕ ਹੈ ਗੱਲ। ਆਹ ਛੱਤ ਦਾ ਬੁਰਾ ਹਾਲ ਦੇਖ ਲਓ, ਦੇਖ ਲਓ ਛੱਤ ਕਿਵੇਂ ਚੋਂਦੀ ਹੈ, ਦੇਖੋ, ਦੇਖੋ। ਆਹ ਤੁਹਾਨੂੰ ਛੱਤ ਥੱਲੇ ਡਿੱਗਦਾ ਪਾਣੀ ਦਿਖ ਰਿਹਾ ਹੈਗਾ, ਦੇਖੋ। ਗੰਦੀਆਂ ਮੰਦੀਆਂ ਵੀਡੀਓ ਤੁਸੀਂ ਬਹੁਤ ਸ਼ੇਅਰ ਕਰਦੇ ਹੋਗੇ, ਠੀਕ ਹੈ।
ਦਾਲ ਸਵਾਦ ਬਣਦੀ ਹੈ।
ਉਹਦੇ ਵਿੱਚ ਚਾਰ ਕੁ ਚਾਦਰਾਂ ਪਾਈਆਂ ਹੋਈਆਂ ਨੇ, ਉਹਦੇ ਵਿੱਚ ਵੜੇ ਬੈਠੇ ਆ ਬਾਈ। ਤੇ ਇੱਧਰੋਂ ਆਹ ਕਮਰਾ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਬੈੱਡ ਦੇਖੋ, ਆਹ ਬੈੱਡ ਤੇ ਬੈੱਡ ਆ। ਇੱਧਰੋਂ ਮੁੰਡੇ ਦਾ ਸਮਾਨ ਆ। ਆਹ ਇਹ ਸਾਰਾ ਕਮਰੇ ਦਾ ਇਹਦਾ ਬੁਰਾ ਹਾਲ ਆ ਬੈੱਡ ਦਾ। ਦੇਖੋ, ਆਹ ਬੈੱਡ ਤੇ ਬੈੱਡ ਲਾਇਆ, ਆਹ ਗੱਦੇ ਦੇਖ ਲਓ, ਸਾਰਾ ਸਮਾਨ, ਤਕਰੀਬਨ ਸਾਰਾ ਸਮਾਨ ਖਰਾਬ ਹੋ ਚੁੱਕਿਆ। ਕਣਕ ਦੇ ਵਿੱਚ ਵੀ ਮਤਲਬ ਪਾਣੀ ਪੈ ਚੁੱਕਿਆ, ਤਾਹਾਂ ਦੀ ਢੋਲ ਦਾ ਢੱਕਣ ਖਾਲੀ ਰਹਿ ਗਿਆ ਸੀ। ਆਹ ਕਮਰੇ ਦੀ ਛੱਤ ਦੇਖ ਲਓ। ਇਹ ਗੰਦੀਆਂ ਸਰਕਾਰਾਂ ਤੇ ਉਦੋਂ ਗਾਹਾਂ ਪੰਚਾਇਤਾਂ ਆਈਆਂ ਹੀ ਹੋ ਜਾਂਦੀਆਂ ਨੇ ਜਿਹੜੀਆਂ ਉੱਥੇ ਮੰਗ ਨਹੀਂ ਰੱਖਦੀਆਂ। ਅਸੀਂ ਸਾਰੇ ਇਕੱਠੇ ਹੋ ਕੇ ਆ ਮੀਂਹ ਜਿੱਦਣ ਹਟ ਗਿਆ, ਸੁੱਕ ਪੱਕਾ ਹੋ ਗਿਆ, ਡੀਸੀ ਅੱਗੇ ਮੰਗ ਰੱਖਾਂਗੇ ਇਹ, ਠੀਕ ਹੈ ਗੱਲ, ਵੀ ਸਾਡਾ ਕੋਈ ਮਤਲਬ ਸਾਡਾ ਕੋਈ ਹੱਲ ਕਰੋ। ਬੇਨਤੀ ਹੈ ਬਾਈ ਤੁਹਾਨੂੰ ਸਾਰਿਆਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ ਗੱਲ। ਜੇ ਤੁਹਾਡੇ ਭੋਰਾ ਵੀ ਮਨ ਦੇ ਵਿੱਚ ਦਇਆ ਹੈਗੀ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਈ। ਉਹ ਚਲਾਨੀ ਜੀ ਜਿਵੇਂ ਚਾਰ ਕੁ ਚਾਦਰਾਂ ਧਰੀਆਂ ਹੋਈਆਂ ਸੀ, ਉਹਦੇ ਵਿੱਚ ਵੜੇ ਬੈਠੇ ਆ, ਕੁਛ ਖਾਣ ਨੂੰ ਨਹੀਂ, ਪੀਣ ਨੂੰ ਨਹੀਂ ਭਰਾਵੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਆ। ਸਮਾਨ ਤੁਹਾਨੂੰ ਦਿਖਾਈ ਦਿੱਤਾ, ਬਾਕੀ ਇਹ ਤੁਹਾਨੂੰ ਛੱਤ ਦਿਖਾਤੀ। ਦੇਖੋ, ਸਾਰੀ ਛੱਤ, ਤਕਰੀਬਨ ਸਾਰੀ ਛੱਤ ਖਰਾਬ ਹੋ ਗਈ, ਡਿੱਗਣ ਵਾਲੀ ਹੋ ਗਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।